ਸਭ ਤੋਂ ਪਹਿਲਾਂ ਤਾਂ ਮੈਂ nawanshahar ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ। ਨਵਾਂ ਸਾਲ ਸਭ ਲਈ ਖੁਸ਼ੀਆਂ ਲੈ ਕੇ ਆਵੇ। ਇੱਥੇ ਮੈਂ ਥੋੜ੍ਹਾ ਆਪਣੇ ਪਿਛਲੇ ਸਾਲ ਦੀ ਕਾਰਜਕਾਰੀ ਬਾਰੇ ਵੀ ਸਾਰਿਆਂ ਨੂੰ ਦੱਸਣਾ ਚਾਹਾਂਗਾ। ਪਿਛਲੇ ਸਾਲ ਦੇ ਵਿੱਚ ਅਸੀਂ ਟੋਟਲ ਪੰਜ ਸੌ ਬਹੱਤਰ ਐਨ ਡੀ ਪੀ ਐਸ ਦੇ ਪਰਚੇ ਜਿਹੜੇ ਰਜਿਸਟਰ ਕੀਤੇ ਹੈ ਤੇ ਟੋਟਲ ਛੇ ਸੌ ਉਨਤਾਲੀ ਜਿਹੜੇ ਨਸ਼ਾ ਸਮਗਲਰ ਹੈ, ਉਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਤੇ ਕਾਫੀ ਜਿਹੜੇ ਸਮਗਲਰ ਹੈ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹ ਵੀ ਫਰੀਜ਼ ਕੀਤੀ ਗਈ ਹੈ। ਪਿਛਲੇ ਸਾਲ ਦੋ ਕਰੋੜ ਤੋਂ ਉੱਤੇ ਦੀ ਪ੍ਰਾਪਰਟੀ nawanshahar ਜ਼ਿਲ੍ਹੇ ਦੇ ਵਿੱਚ ਫਰੀਜ਼ ਹੋਈ ਹੈ ਤੇ ਇਸੇ ਲੜੀ ਨੂੰ ਮੁੱਖ ਰੱਖਦੇ ਹੋਏ ਇੱਥੇ ਡੀਐਸਪੀ nawanshahar ਨੇ ਇੱਕ ਇਨੀਸ਼ੀਏਟਿਵ ਲਿਆ ਹੈਗਾ। ਇਹਦੇ ਵਿੱਚ ਅਸੀਂ ਸਿਟੀ ਦੇ ਵਿੱਚ ਟੋਟਲ ਸੱਤਰ ਜਿਹੜੇ ਕੈਮਰੇ ਹੈ, ਉਹ ਚਲਾਏ ਹੈਗੇ ਆ। ਇਹਦੇ ਵਿੱਚੋਂ ਕੁਝ ਏ ਐਨ ਪੀ ਆਰ ਕੈਮਰਾਜ਼ ਵੀ ਹੈਗੇ ਆ, ਜਿਹੜੇ ਨੰਬਰ ਪਲੇਟ ਵੀ ਰੀਡ ਕਰਦੇ ਹੈਗੇ ਆ। ਤਾਂ ਇਹਦੇ ਨਾਲ ਜਿਹੜਾ ਹੈਗਾ ਸਾਨੂੰ ਕ੍ਰਾਈਮ ਟਰੇਸਿੰਗ ਦੇ ਵਿੱਚ ਵੀ ਹੈਲਪ ਹੋਏਗੀ, ਅਸੀਂ ਕ੍ਰਾਈਮ ਨੂੰ ਪ੍ਰੀਵੈਂਟ ਵੀ ਕਰ ਪਾਵਾਂਗੇ ਤੇ ਜਿਹੜਾ ਹੈਗਾ ਬੜਾ ਅੱਛਾ ਇਨੀਸ਼ੀਏਟਿਵ ਹੈ।
ਸਰ, ਇਹ ਕੈਮਰੇ ਤਾਂ ਪਹਿਲਾਂ ਵੀ ਇੱਕ ਦੋ ਵਾਰ ਲੱਗੇ ਨੇ ਤੇ ਪ੍ਰੋਬਲਮ ਆ ਜਾਂਦੀ ਕਈ ਵੇਲੇ ਮੇਨਟੇਨੈਂਸ ਦੀ, ਤੇ ਬਾਅਦ ਚ ਇਹਨਾਂ ਨੂੰ ਮਤਲਬ ਰੱਖ ਰਖਾਵ ਦਾ ਕੀ ਇੰਤਜ਼ਾਮ ਕੀਤਾ ਹੈ?
ਬਿਲਕੁਲ ਜੀ, ਤੁਹਾਡੀ ਗੱਲ ਸਹੀ ਹੈ। ਜਿੰਨੇ ਅਸੀਂ ਹੁਣ ਕੈਮਰਾ ਲਗਾਏ ਆ, ਇਹਨੂੰ ਮੇਨਟੇਨ ਵੀ ਅਸੀਂ ਪੁਲਿਸ ਵੱਲੋਂ ਹੀ ਕਰਾਂਗੇ। ਸਾਰੇ ਅਸੀਂ ਹੀ ਕੈਮਰਾ ਚਲਾਏ ਆ ਤੇ ਇਹ ਜਿਹੜੇ ਸੱਤਰ ਕੈਮਰੇ ਲੱਗੇ ਆ ਸਿਟੀ ਦੇ ਵਿੱਚ, ਸਿਟੀ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਅਸੀਂ ਲਗਾਏ ਆ ਤੇ ਮੇਨਟੇਨੈਂਸ ਵੀ ਜਿਹੜੀ ਹੈਗੀ ਆ, ਉਹ ਡਿਸਟ੍ਰਿਕਟ ਪੁਲਿਸ ਵੱਲੋਂ ਹੀ ਕੀਤੀ ਜਾਏਗੀ।
ਸਭ ਤੋਂ ਪਹਿਲਾਂ nawanshahar ਦੀਆਂ ਨਵੇਂ ਸਾਲ ਦੀਆਂ nawanshahar ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ। ਮੈਂ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਅੱਜ ਸਿਟੀ ਕੈਮਰੇ ਸਿਟੀ ਥਾਣੇ ਦੇ ਵਿੱਚ ਸੱਤਰ ਕੈਮਰੇ ਲਾ ਕੇ, ਕਿਉਂਕਿ ਅਸੀਂ ਦੇਖਿਆ ਕਿ ਹੁਣ ਜਿਹੜੀ ਗੱਡੀ ਇੱਥੋਂ ਲੰਘ ਰਹੀ, ਉਹਦੀ ਨੰਬਰ ਪਲੇਟ ਵੀ ਇੱਥੋਂ ਬੈਠੇ ਹੀ ਦੇਖ ਸਕਦੇ ਆ। ਔਰ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਘਟਨਾ ਹੋ ਜਾਂਦੀ ਹੈ, ਇੱਕ ਦੂਜੇ 'ਤੇ ਬਲੇਮ ਲਾਉਣ ਤੋਂ ਬਚ ਸਕਦੇ ਆ ਔਰ ਦੇ ਦੇਖ ਸਕਦੇ ਆ। ਔਰ ਜਿਹੜਾ ਕੋਈ ਟਰੈਫਿਕ ਦੀ ਉਲੰਘਣਾ ਕਰੂਗਾ, ਉਹਦਾ ਚਲਾਨ ਵੀ ਇੱਥੋਂ ਬੈਠੇ ਵੀ ਟਰੈਫਿਕ ਇੰਚਾਰਜ ਜਾਂ ਐਸ ਐਚ ਓ ਸਾਹਿਬ ਕਰ ਸਕਦੇ ਆ। ਮੈਂ ਪੁਲਿਸ ਦੇ ਇਸ ਕੰਮ ਲਈ ਸ਼ਲਾਘਾ ਕਰਦਾ। ਔਰ ਨਾਲ ਹੀ ਜਿਹੜਾ SSP ਸਾਹਿਬ ਨੇ ਨਸ਼ਿਆਂ ਦੀ ਗੱਲ ਦੱਸੀ ਆ, ਬਿਲਕੁਲ ਸਹੀ ਗੱਲ ਆ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਪਰਮਾਤਮਾ ਦੀ ਦਇਆ ਦੇ ਨਾਲ ਹੁਣ ਨਸ਼ੇ ਵਾਲੇ ਜਿਹੜੇ ਸਮਗਲਰ ਆ, ਉਹਨਾਂ 'ਤੇ ਪੂਰੀ ਤਰ੍ਹਾਂ ਸ਼ਿਕੰਜਾ ਕੱਸ ਹੋ ਚੁੱਕਿਆ ਆ। ਔਰ ਆਉਣ ਵਾਲੇ ਟਾਈਮ 'ਚ ਹੋਰ ਵੀ ਜਿਹੜਾ ਕੋਈ ਮਾੜਾ ਅਨਸਰ ਹੋਊਗਾ, ਬਾਹਰ ਨਹੀਂ ਰਹੂਗਾ, ਸਲਾਖਾਂ ਦੇ ਪਿੱਛੇ ਰਹੂਗਾ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਜੈ।
ਹਾਂਜੀ ਗਗਨ ਜੀ, ਆ ਜਾਓ, ਇੱਧਰ ਨੂੰ ਆ ਜਾਓ।
ਸਭ ਤੋਂ ਪਹਿਲਾਂ ਤਾਂ ਸਾਰੇ nawanshahar ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਅ, ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ, SSP ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦਾ, ਜਿਨ੍ਹਾਂ ਵੱਲੋਂ ਇਹ ਅ, ਪੂਰੇ nawanshahar ਨੂੰ ਤਕਰੀਬਨ ਇੱਕ ਕੈਮਰੇ ਦੀ ਨਜ਼ਰਾਂ 'ਚ ਰੱਖਣ ਦਾ ਜਿਹੜਾ ਟੀਚਾ ਇਹਨਾਂ ਨੇ ਸੋਚਿਆ ਸੀ, ਉਹ ਅੱਜ ਅ, ਸਾਹਮਣੇ ਆ। ਤੇ ਨਵੀਂ ਤਕਨੀਕ ਆਉਣ ਨਾਲ ਪੁਲਿਸ ਨੂੰ ਫਾਇਦਾ ਵੀ ਹੋਵੇਗਾ। ਟ੍ਰੈਫਿਕ ਪੁਲਿਸ ਤਾਂ ਤਕਰੀਬਨ ਪੂਰੀ ਤਰ੍ਹਾਂ ਸਰਗਰਮ ਆ, ਪਰ ਜਿਹੜਾ ਕ੍ਰਾਈਮ ਤੇ ਨਸ਼ੇ ਦਾ ਤੇ ਐਕਸੀਡੈਂਟ ਵਗੈਰਾ ਦਾ ਜਿਹੜਾ ਉਹ ਲੇਖਾ ਜੋਖਾ ਇਹਨਾਂ ਕੈਮਰਿਆਂ ਵਿੱਚ ਦਰਜ ਹੋਊਗਾ ਤੇ ਆਉਣ ਵਾਲੇ ਸਮੇਂ 'ਚ ਲਈ ਨਵੇਂ ਸ਼ਹਿ- ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਬਣਾਉਣ 'ਚ ਇਹ ਕੈਮਰਿਆਂ ਦਾ ਵੱਡਾ ਯੋਗਦਾਨ ਹੋਊਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅ, ਸਾਰੇ ਸ਼ਹਿਰ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਅ, ਹਮੇਸ਼ਾ ਨਵਾਂ nawanshahar ਦੀ ਪੁਲਿਸ ਨਾਲ ਸਾਥ ਦਿੱਤਾ।